ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਪੰਜਾਬ ਦੇ ਲੋਕਾਂ ਨੂੰ ਲੱਗਦਾ ਸੀ ਕਿ ਗੁਰਿੰਦਰ ਸਿੰਘ ਢਿੱਲੋਂ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਤਾਕਤ ਨੇ, ਯਾਨੀ bikram singh majithia ਨੂੰ ਨਾਭਾ ਦੀ ਜੇਲ੍ਹ ਦੇ ਵਿੱਚ ਜਦੋਂ ਦੇ ਮਿਲੇ ਨੇ, ਪੰਜਾਬ ਦੇ ਵਿੱਚ ਸਿਰਫ ਇੱਕ ਗੱਲ ਫੈਲੀ ਹੈ, ਕਹਿੰਦੇ ਜੀ ਹੁਣ ਅਕਾਲੀ ਦਲ ਦੀ ਤਾਂ ਸਰਕਾਰ ਪੱਕੀ ਆ ਪੰਜਾਬ ਦੇ ਵਿੱਚ, ਔਰ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬੋਲੇ ਕਿਉਂ ਨਹੀਂ? ਪਰ ਕਹਿੰਦੇ ਜੀ ਗੁਰਿੰਦਰ ਸਿੰਘ ਢਿੱਲੋ ਵੋਟ ਬੈਂਕ ਹੈ ਇੱਕ ਆਪਣੇ ਆਪ ਦੇ ਵਿੱਚ, ਕਹਿੰਦੇ ATM ਆ ਜੀ ਉਹਨਾਂ ਦੇ ਕੋਲ ਵੋਟਾਂ ਦਾ। ਇਸ ਕਰਕੇ ਬਾਬਾ ਜੀ ਨੂੰ ਕਹਿੰਦੇ ਜੀ ਬਹੁਤ ਵੱਡੀ ਪਰਮਿਸ਼ਨ ਮਿਲੀ ਸੀ।
ਅਸਲਾਮ ਅਲੈਕੁਮ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਆ? ਉਮੀਦ ਕਰਨਾ ਵਧੀਆ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ bikram singh majithia ਇਸ ਟਾਈਮ ਜੇਲ੍ਹ ਦੀ ਹਵਾ ਖਾ ਰਹੇ ਨੇ ਤੇ ਬਹੁਤ ਹੀ ਇੱਕ ਕੰਟਰੋਵਰਸ਼ੀਅਲ ਮਾਮਲਾ ਕ੍ਰੀਏਟ ਹੋ ਗਿਆ। ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਨੇ ਜੇਲ੍ਹ ਦੇ ਵਿੱਚ bikram singh majithia ਨਾਲ ਮੁਲਾਕਾਤ ਕੀਤੀ ਹੈ। ਜੇਲ੍ਹ ਦੇ ਅਮਲੇ ਦੀ ਜਾਨਬੋਂ ਰੋਕਿਆ ਗਿਆ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ, ਲੇਕਿਨ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਆਪਣਾ ਪਾਵਰ ਯੂਜ਼ ਕੀਤੀ, ਆਪਣਾ ਅਸਰ ਰਸੂਖ ਯੂਜ਼ ਕੀਤਾ ਤੇ bikram singh majithia ਨਾਲ 35 ਮਿੰਟ ਦੀ ਮੁਲਾਕਾਤ ਕੀਤੀ। ਤੇ ਪੰਜਾਬ ਦੇ ਲੋਕਾਂ ਦਾ ਮੰਨਣਾ ਹੈ ਕਿ bikram singh majithia ਨਾਲ ਡੇਰਾ ਬਿਆਸ ਦੇ ਮੁਖੀ ਦੀ ਮੁਲਾਕਾਤ ਕਰਨਾ ਕੋਈ ਬਹੁਤ ਹੀ ਵੱਡਾ ਮਾਮਲਾ ਹੋ ਸਕਦਾ ਤੇ ਦਾਲ ਦੇ ਵਿੱਚ ਕੁਛ ਕਾਲਾ ਹੋ ਸਕਦਾ, ਬਲਕਿ ਸਾਰੀ ਦਾਲ ਹੀ ਕਾਲੀ ਹੋ ਸਕਦੀ ਹੈ। ਬਹੁਤ ਸੇ ਲੋਕਾਂ ਦਾ ਕਹਿਣਾ ਹੈ ਕਿ ਬਾਬਾ ਗੁਰਿੰਦਰ ਸਿੰਘ bikram singh majithia ਨੂੰ BJP join ਕਰਨ ਦੇ ਵਿੱਚ ਮਦਦ ਕਰਨਗੇ, ਇੱਕ ਪੁਲ ਦਾ ਕਿਰਦਾਰ ਅਦਾ ਕਰਨਗੇ। ਇਹ ਸਾਰਾ ਕੀ ਮਾਮਲਾ ਹੈ? ਕੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ ਮੁਲਾਕਾਤ ਤੋਂ ਬਾਅਦ bikram singh majithia ਜੇਲ੍ਹੋਂ ਬਾਹਰ ਆ ਜਾਣਗੇ ਜਾਂ CM Punjab ਡਟ ਕੇ ਕੰਮ ਕਰਨਗੇ ਤੇ ਕਿਸੇ ਵੀ ਸੂਰਤ bikram majithia ਨੂੰ ਜੇਲ੍ਹੋਂ ਬਾਹਰ ਨਹੀਂ ਆਣ ਦੇਣਗੇ? ਸਾਰਾ ਕੁਝ ਜਾਣਾਂਗੇ ਅੱਜ ਦੀ ਵੀਡੀਓ 'ਚ।
ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਪੰਜਾਬ ਦੇ ਲੋਕਾਂ ਨੂੰ ਲੱਗਦਾ ਸੀ ਕਿ ਗੁਰਿੰਦਰ ਸਿੰਘ ਢਿੱਲੋ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਤਾਕਤ ਨੇ, ਯਾਨੀ bikram singh majithia ਨੂੰ ਨਾਭਾ ਦੀ ਜੇਲ੍ਹ ਦੇ ਵਿੱਚ ਜਦੋਂ ਦੇ ਮਿਲੇ ਨੇ, ਪੰਜਾਬ ਦੇ ਵਿੱਚ ਸਿਰਫ ਇੱਕ ਗੱਲ ਫੈਲੀ ਹੈ, ਕਹਿੰਦੇ ਜੀ ਹੁਣ ਅਕਾਲੀ ਦਲ ਦੀ ਤਾਂ ਸਰਕਾਰ ਪੱਕੀ ਆ ਪੰਜਾਬ ਦੇ ਵਿੱਚ, ਔਰ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬੋਲੇ ਕਿਉਂ ਨਹੀਂ? ਪਰ ਕਹਿੰਦੇ ਜੀ ਗੁਰਿੰਦਰ ਸਿੰਘ ਢਿੱਲੋ ਵੋਟ ਬੈਂਕ ਹੈ ਇੱਕ ਆਪਣੇ ਆਪ ਦੇ ਵਿੱਚ, ਕਹਿੰਦੇ ATM ਆ ਜੀ ਉਹਨਾਂ ਦੇ ਕੋਲ ਵੋਟਾਂ ਦਾ। ਇਸ ਕਰਕੇ ਬਾਬਾ ਜੀ ਨੂੰ ਕਹਿੰਦੇ ਜੀ ਬਹੁਤ ਵੱਡੀ ਪਰਮਿਸ਼ਨ ਮਿਲੀ ਸੀ ਕਿ bikram singh majithia ਦੇ ਨਾਲ ਅੱਧਾ ਘੰਟਾ ਯਾਨੀ ਇੱਕ ਕਮਰੇ ਦੇ ਵਿੱਚ ਬਿਠਾ ਕੇ ਮੁਲਾਕਾਤ ਕਰਵਾਈ ਗਈ ਹੈ। ਤਾਂ ਉੱਤੋਂ ਲੋਕਾਂ ਨੂੰ ਲੱਗਦਾ ਸੀ ਕਿ ਗੁਰਿੰਦਰ ਸਿੰਘ ਢਿੱਲੋ ਜਿਨ੍ਹਾਂ ਦੇ ਉੱਤੇ ਐਕਸ਼ਨ ਨਹੀਂ ਹੋ ਸਕਦਾ, ਪਰ ਪੰਜਾਬ ਦੇ ਲੋਕਾਂ ਨੂੰ ਜਿਹੜੀ ਅੱਜ ਮੈਂ ਖਬਰ ਦਿਖਾਉਣ ਜਾ ਰਿਹਾ ਬੜੀ ਹੀ ਅਹਿਮ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਨੇ ਦਰਅਸਲ ਦੇ ਵਿੱਚ ਇੱਕ ਬਹੁਤ ਵੱਡਾ ਐਕਸ਼ਨ ਕਰ ਦਿੱਤਾ ਹੈ। ਔਰ ਦੂਜੇ ਪਾਸੇ ਇਸ ਖਬਰ ਦੇ ਨਾਲ ਜਿੰਨੇ ਵੀ ਬਾਬੇ ਨੂੰ ਚਾਹਣ ਵਾਲੇ ਲੋਕ ਨੇ ਉਹਨਾਂ ਦੀਆਂ ਵੀ ਅੱਖਾਂ ਖੁੱਲ੍ਹ ਜਾਣਗੀਆਂ ਨੇ, ਕਿਉਂਕਿ ਗੁਰਿੰਦਰ ਸਿੰਘ ਢਿੱਲੋਂ ਨੂੰ ਬਹੁਤ ਸਾਰੇ ਲੋਕ ਕਹਿ ਰਹੇ ਨੇ, ਕਹਿੰਦੇ ਜੀ ਆਪਣੇ ਆਪ ਦੇ ਵਿੱਚ ਉਹ ਰੱਬ ਨੇ, ਖੁਦ ਖੁਦਾ ਨੇ। ਬਹੁਤ ਸਾਰੇ ਕਮੈਂਟ ਮੇਰੀ ਵੀਡੀਓ ਦੇ ਥੱਲੇ ਆਏ ਜਿਹੜੀ ਮੈਂ ਸੁਬਾਹ ਪਾਈ ਸੀ, ਕਹਿੰਦੇ ਜੀ ਗੁਰਿੰਦਰ ਸਿੰਘ ਢਿੱਲੋਂ ਖੁਦ ਮਾਲਕ ਨੇ ਯਾਨੀ ਰੱਬ ਨੇ, ਇਹ ਲੋਕਾਂ ਦਾ ਕਹਿਣਾ ਸੀ। ਪਰ ਜਿਹੜੀ ਮੁੱਖ ਮੰਤਰੀ ਦੇ ਐਕਸ਼ਨ ਦੀ ਖਬਰ ਅੱਜ ਤੁਹਾਡੇ ਸਾਹਮਣੇ ਸੁਣਾਉਣ ਜਾ ਰਿਹਾ ਮੈਂ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਔਰ ਪੰਜਾਬ ਦੇ ਲੋਕ ਗੁਰਿੰਦਰ ਸਿੰਘ ਢਿੱਲੋ ਬਾਰੇ ਕੀ ਕਹਿ ਰਹੇ ਨੇ, ਇਹ ਪੂਰੀ ਖਬਰ ਸੁਣਾਵਾਂਗੇ। ਔਰ bikram singh majithia ਜਿਹਨੂੰ ਕਹਿੰਦੇ ਜੀ ਨਾਭਾ ਦੀ ਜੇਲ੍ਹ ਦੇ ਵਿੱਚੋਂ ਗੁਰਿੰਦਰ ਸਿੰਘ ਢਿੱਲੋ ਯਾਨੀ ਡੇਰਾ ਮੁਖੀ ਬਿਆਸ ਬਾਹਰ ਲੈ ਕੇ ਆਉਣਗੇ, ਇਹਦੇ ਵਿੱਚ ਸੱਚਾਈ ਕਿੰਨੀ ਕੁ ਹੈ, ਇਹ ਖਬਰ ਸਾਂਝੀ ਕਰਾਂਗੇ। ਔਰ ਦੂਜੇ ਪਾਸੇ ਪੰਜਾਬ ਦੇ ਲੋਕ ਕੀ ਕਹਿ ਰਹੇ ਨੇ bikram majithia ਬਾਰੇ ਔਰ ਦੂਜੇ ਪਾਸੇ ਗੁਰਿੰਦਰ ਸਿੰਘ ਢਿੱਲੋ ਬਾਰੇ, ਇਹ ਖਬਰ ਸੁਣੋ। ਉਸ ਤੋਂ ਬਾਅਦ ਐਕਸ਼ਨ ਦੀ ਖਬਰ ਮੈਂ ਤੁਹਾਡੇ ਨਾਲ ਸਾਂਝੀ ਕਰੂੰਗਾ, ਸੁਣੋ।
ਕੀ ਆ, ਅਹੁਦੇਦਾਰੀਆਂ ਵੀ ਮਿਲਦੀਆਂ, ਟਿਕਟਾਂ ਵੀ ਮਿਲਦੀਆਂ ਤੇ ਸਭ ਤੋਂ ਵੱਡੀ ਗੱਲ ਵੋਟਾਂ ਦਾ ATM ਆ ਇਹ ਡੇਰੇ। ਤਾਂ ਫੇਰ ਵੀ ਯਾਰ ਮੈਂ ਇੱਕ ਗੱਲ ਕਹਿਣਾ ਕਿ ਇਹਨਾਂ ਨੂੰ ਘੱਟ ਤੋਂ ਘੱਟ ਥੋੜਾ ਜਿਹਾ ਸੋਚ ਲੈਣਾ ਜ਼ਰੂਰ ਬਣਦਾ ਸੀਗਾ ਕਿ ਬਹੁਤ ਲੋਕ ਕੀ ਆ, ਐਡੇ ਕੀ ਆ, ਲੋਕ ਮੰਦਬੁੱਧੀ ਨਹੀਂ ਬੈਠੇ ਕਿ ਲੋਕ ਕੁਛ ਤਾਂ ਸੋਚਣਗੇ। ਤਾਂ ਫਿਰ ਲੋਕ ਹੁਣ ਇਹ ਸੋਚ ਲੈਣਗੇ ਜੱਟ ਜੱਟਾਂ ਦੇ ਸਾਲੇ ਕੀ ਆ, ਰਲ ਕੇ ਕਰਦੇ ਘਾਲੇ ਮਾਲੇ। ਪਰ ਲੋਕ ਇਹ ਗੱਲ ਭਾਈ ਨਵੀਆਂ ਕੀ ਕਹਾਵਤਾਂ ਵੀ ਹੁਣ ਕੀ ਆ, ਤਾਂ ਹੀ ਘੜ ਘੜ ਕੇ ਤੁਹਾਡੇ ਮੂਹਰੇ ਰੱਖ ਰਹੇ ਆ। ਬਾਕੀ ਬਾਬਾ ਜੀ ਦੀ ਤਾਕਤ ਆਪਾਂ ਭਲੀ ਭਾਂਤ ਜਾਣਦੇ ਆ। ਮੋਹਨ ਭਾਗਵਤ ਵਰਗੇ ਲਾ ਲਓ, ਦੇਸ਼ ਦਾ ਹੋਮ ਮਿਨਿਸਟਰ ਅਮਿਤ ਸ਼ਾਹ ਵਰਗੇ ਹੋ ਗਏ, ਰਾਜਨਾਥ ਸਿੰਘ ਵਰਗੇ ਜਿਹੜੇ ਡਿਫੈਂਸ ਮਿਨਿਸਟਰ ਨੇ ਤੇ ਮੋਦੀ ਤੱਕ ਜਿਹੜੇ ਲੋਕ ਨੇ, ਇਹ ਬਾਬੇ ਦੇ ਮੂਹਰੇ ਕੀ ਆ ਲੰਮੇ ਪੈਂਦੇ ਆ। ਕਿਉਂ ਪੈਂਦੇ ਆ? ਕਿਉਂਕਿ ਬਾਬੇ ਦੇ ਕੀ ਕੋਲੇ ਕੀ ਆ ਵੋਟਾਂ ਨੇ, ਮਤਲਬ ਕੀ ਆ ਭੋਲੂ ਹੋਰੀਂ ਆ। ਤੇ ਭੋਲੂ ਹੋਰੀਂ ਕੀ ਆ ਬਾਬੇ ਜੋ ਆਪਦਾ ਨਰੈਣ ਭਾਲਦੇ ਆ। ਸਭ ਤੋਂ ਲੱਖ ਲਾਹਨਤ ਮੈਂ ਕਹਿਣਾ ਵੀ ਜਦੋਂ ਕੀ ਆ ਡੇਰਾਵਾਦ ਤੇ ਇਹ ਸਾਰਾ ਸਿਸਟਮ ਦੇਖਦੇ ਆ ਨਾ, ਪਹਿਲਾਂ ਕੀ ਆ ਇੱਕ ਬਲਾਤਕਾਰੀ ਸਾਧ ਨੇ ਵੀ ਜਿਹੜਾ ਕੀ ਆ ਡੇਰਾ ਖੜਾ ਕਰਕੇ ਸਾਡੇ ਪੰਜਾਬ ਦੇ ਲੋਕਾਂ ਨੂੰ ਮੂਰਖ ਬਣਾਇਆ ਹੋਇਆ। ਤੁਸੀਂ ਆਪਦੇ ਵਿਊ ਜ਼ਰੂਰ ਰੱਖਿਓ, ਕਮੈਂਟ ਬਾਕਸ 'ਚ ਲਿਖ ਕੇ ਜ਼ਰੂਰ ਦੱਸਿਓ। ਇੱਕ ਬੰਦੇ ਨੇ ਚੌੜਾ ਹੋ ਕੇ ਬੜੀ ਕੀ ਆ ਗੱਲ ਲਿਖੀ ਸੀ, ਵੈਸੇ ਕੀਤਾ ਉਹਨੇ ਕਮੈਂਟ ਹੀ ਸੀ, ਕਹਿੰਦਾ ਦੋ ਜੱਟ ਕੀ ਆ ਪੰਜਾਬ ਹਰਿਆਣੇ ਰਾਜਸਥਾਨ ਨੂੰ ਮਗਰ ਲਾਈ ਫਿਰਦੇ ਆ ਸਾਡੇ ਭਾਈਚਾਰੇ ਦੇ। ਕਹਿੰਦਾ ਇੱਕ ਢਿੱਲੋਂ ਆ, ਇੱਕ ਸਿੱਧੂ ਆ, ਮੈਂ ਕਹਿੰਦਾ ਤੀਜਾ ਕੀ ਆ ਦਿਓਲ ਵੀ ਹੈਗਾ। ਤੇ ਪੰਜਾਬ ਦੇ ਵਿੱਚ ਲਗਭਗ 50,000 ਤੋਂ ਉੱਤੇ ਕੀ ਆ ਰਜਿਸਟਰਡ ਪਾਸਟਰ ਹੋ ਗਏ ਜਿਹੜੇ ਕੀ ਆ ਸਿੱਖ ਧਰਮ ਦੇ ਵਿੱਚ ਉਧਰਲੇ ਪਾਸੇ ਗਏ ਵੇ ਆ। ਐਵੇਂ ਨਹੀਂ ਲੋਕ ਕਹਿੰਦੇ ਹਮੇਂ ਅਪਨੋਂ ਨੇ ਲੂਟਾ ਗੈਰੋਂ ਮੇ ਕਹਾਂ ਦਮ ਥਾ। ਇੱਥੇ ਕਿਸ਼ਤੀ ਨਹੀਂ ਡੁੱਬੀ, ਪੂਰਾ ਪੰਜਾਬ ਹੀ ਡੁੱਬ ਗਿਆ, ਬਚਾ ਲਓ ਜੇ ਬਚਾਈਦਾ।
ਤਾਂ ਸੁਣ ਲਿਆ ਪੰਜਾਬ ਵਾਲੇ, ਪੰਜਾਬ ਦੇ ਲੋਕ ਕੀ ਕਹਿ ਰਹੇ ਨੇ। ਬਹੁਤ ਸਾਰੀਆਂ ਥਿਉਰੀਆਂ ਅਕਸਰ ਪੰਜਾਬ ਦੇ ਵਿੱਚੋਂ ਆ ਰਹੀਆਂ ਨੇ, ਪਰ ਗੁਰਿੰਦਰ ਸਿੰਘ ਢਿੱਲੋ ਦੇ ਜਿੰਨੇ ਵੀ ਸਮਰਥਕ ਨੇ ਉਹ ਇਸ ਗੱਲ ਨੂੰ ਗੌਰ ਦੇ ਨਾਲ ਸੁਣਨ ਔਰ ਬਾਕੀ ਦੇ ਪੰਜਾਬ ਦੇ ਲੋਕ ਵੀ ਸੁਣ ਲੈਣ, ਕਿਉਂਕਿ ਜਿਹੜਾ ਰਾਮ ਰਹੀਮ ਸਰਸੇ ਵਾਲਾ ਸੀ ਉਹ ਬਹੁਤ ਵੱਡਾ, ਬਹੁਤ ਵੱਡਾ ਯਾਨੀ ਆਪਣੇ ਆਪ ਦੇ ਵਿੱਚ ਖੁਦਾ ਬਣਿਆ ਹੋਇਆ ਸੀ ਔਰ ਉਸਨੇ ਜਿਹੜੇ ਕ੍ਰਾਈਮ ਕੀਤੇ ਉਹ ਸਾਰੇ ਅਕਸਰ ਹੀ ਜਾਣਦੇ ਨੇ, ਕਹਿਣ ਦੀ ਲੋੜ ਨਹੀਂ ਹੈ। ਪਰ ਉਸ ਬੰਦੇ ਨੂੰ ਲੱਗਦਾ ਸੀ ਕਿ ਮੈਂ ਰੱਬ ਹਾਂ। 6 ਕਰੋੜ ਦੀ ਆਬਾਦੀ ਰਜਿਸਟਰਡ ਸੀ ਜਿਹੜੀ ਉਹਦੇ ਨਾਲ ਸੰਖਿਆ ਪਾਈ ਜਾਂਦੀ ਹੈ, ਤਾਂ 6 ਕਰੋੜ ਲੋਕ ਹੋਣ ਦੇ ਬਾਵਜੂਦ ਵੀ ਜੱਜ ਜਗਦੀਪ ਸਿੰਘ ਨੇ ਉਸ ਬੰਦੇ ਨੂੰ ਸਜ਼ਾ ਸੁਣਾ ਦਿੱਤੀ ਸੀ। ਪਰ ਜਿਹੜਾ ਹੁਣ ਇੱਥੇ ਜੀ ਗੁਰਿੰਦਰ ਸਿੰਘ ਢਿੱਲੋ ਹੈ, ਇਹਦੇ ਉੱਤੇ ਵੀ 6000 ਕਰੋੜ ਦਾ ਮਾਮਲਾ, ਯਾਨੀ 6000 ਕਰੋੜ ਦਾ ਘੁਟਾਲਾ। ਔਰ ਦੂਜੇ ਪਾਸੇ ਪੰਜਾਬ ਦੇ ਵਿੱਚ ਪੰਜਾਬ ਦੇ ਲੋਕ ਔਰ ਉਹਨਾਂ ਦੇ ਸਮਰਥਕ ਇਹ ਗੱਲ ਨੂੰ ਇਸ ਤਰ੍ਹਾਂ ਸਮਝ ਰਹੇ ਨੇ ਕਿ ਗੁਰਿੰਦਰ ਸਿੰਘ ਢਿੱਲੋ bikram singh majithia ਨੂੰ ਕਹਿੰਦੇ ਜੀ ਜੇਲ੍ਹ ਦੇ ਵਿੱਚੋਂ ਬਾਹਰ ਲਿਆ ਸਕਦੇ ਨੇ, ਤੇ ਉਹ ਗਏ ਕਿਹਦੇ ਕਹਿਣ ਤੇ ਸੀ? ਪਹਿਲੀ ਖਬਰ ਤੁਹਾਡੇ ਸਾਹਮਣੇ ਇਹ ਵੀ ਸ਼ੇਅਰ ਕਰ ਦਿੰਦੇ ਆ, ਕਿਉਂਕਿ ਬੀਜੇਪੀ ਨੇ ਦਰਅਸਲ ਦੇ ਵਿੱਚ ਨਰਿੰਦਰ ਮੋਦੀ ਹੋਵੇ ਚਾਹੇ ਹੋਵੇ ਅਮਿਤ ਸ਼ਾਹ, ਸਿੱਧੀ ਗੱਲਬਾਤ ਗੁਰਿੰਦਰ ਸਿੰਘ ਢਿੱਲੋਂ ਦੀ ਉਹਨਾਂ ਨਾਲ ਹੈ। ਇਸ ਕਰਕੇ ਪੰਜਾਬ ਦੇ ਅੰਦਰ ਬਹੁਤ ਵੱਡਾ ਛੱਪਾ ਉਹਦਾ ਬਣਿਆ ਹੋਇਆ ਸੀ। ਪਰ ਪੰਜਾਬ ਦੇ ਮੁੱਖ ਮੰਤਰੀ ਨੂੰ ਬਹੁਤੇ ਸਾਡੇ ਲੋਕਾਂ ਨੇ ਇਹ ਸਮਝਿਆ ਕਿ ਪੰਜਾਬ ਦਾ ਮੁੱਖ ਮੰਤਰੀ ਹੋ ਸਕਦਾ ਡਰ ਗਿਆ ਜਾਂ ਗੱਲ ਕੀ ਹੈ, ਪਰ ਪੰਜਾਬ ਦੇ ਮੁੱਖ ਮੰਤਰੀ ਨੇ ਬਾਦਲਾਂ ਦੇ ਉੱਤੇ ਐਕਸ਼ਨ ਕਰ ਦਿੱਤਾ ਹੈ। ਯਾਨੀ ਬਾਦਲਾਂ ਦੇ ਵੀ ਹੋਸ਼ ਉੱਡੇ ਨੇ ਕਿ ਹੁਣ ਪੰਜਾਬ ਦੇ ਮੁੱਖ ਮੰਤਰੀ ਐਕਟਿਵ ਫੇਰ ਤੋਂ ਹੋ ਚੁੱਕੇ ਨੇ। ਬਾਦਲਾਂ ਦੀ ਔਰ ਮਜੀਠੀਏ ਦੀ ਜਿਹੜੀ ਰੇਲ ਮੁੱਖ ਮੰਤਰੀ ਨੇ ਬਣਾਉਣੀ ਹੈ, ਉਹ ਤੁਹਾਡੇ ਸਾਹਮਣੇ ਹੈ, ਕਿਉਂਕਿ ਹੁਣ ਪੰਜਾਬ ਦੀ ਸਰਕਾਰ ਨੇ ਇੱਕ ਹੋਰ ਜੱਬ ਖੜਾ ਕਰ ਦਿੱਤਾ bikram singh majithia ਨੂੰ। ਯਾਨੀ ਵਿਜੀਲੈਂਸ ਬਿਊਰੋ ਬੜੀ ਵਾਰ ਤੁਸੀਂ ਵੀ ਵੇਖਿਆ ਵੀ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ, ਬਹੁਤ ਸਾਰੀਆਂ ਸਟੇਟਾਂ ਦੇ ਵਿੱਚ, ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਬਹੁਤ ਸਾਰੇ ਖਾਤੇ ਪਾਏ ਗਏ bikram singh majithia ਦੇ। ਬਹੁਤ ਸਾਰੀਆਂ ਜਗ੍ਹਾਵਾਂ ਦੇ ਉੱਤੇ ਛਾਪੇਮਾਰੀ ਚੱਲੀ। ਕਹਿੰਦੇ ਜੀ ਮਸ਼ੋਬਰਾ ਦੇ ਵਿੱਚ ਔਰ ਦੂਜੇ ਪਾਸੇ ਹਿਮਾਚਲ ਦੇ ਵਿੱਚ ਬਹੁਤ ਸਾਰੀ ਪ੍ਰਾਪਰਟੀ bikram singh majithia ਦੀ। ਆਲਰੇਡੀ ਪਹਿਲਾਂ bikram singh majithia ਤੇ ਇਹ ਖੁਲਾਸਾ ਹੋ ਚੁੱਕਿਆ ਔਰ ਹੁਣ ਵਿਜੀਲੈਂਸ ਬਿਊਰੋ ਫੇਰ ਤੋਂ bikram singh majithia ਦੇ ਹੱਥ ਪੈਰ ਬੰਨਣ ਜਾ ਰਹੀ ਹੈ, ਕਿਉਂਕਿ bikram singh majithia ਨੂੰ ਕਢਾਉਣ ਦੀ ਬਹੁਤ ਵੱਡੇ ਪੱਧਰ ਦੇ ਉੱਤੇ ਬਹੁਤ ਵੱਡੀ ਚਾਲ ਚੱਲਣੀ ਆ ਗੁਰਿੰਦਰ ਸਿੰਘ ਢਿੱਲੋਂ ਨੇ। ਪਰ ਪੰਜਾਬ ਦੀ ਸਰਕਾਰ ਇੱਕ ਪਾਸੇ ਖੜੀ ਹੈ, ਉਹਨਾਂ ਦੇ ਨਾਲ ਪੰਜਾਬ ਦੇ ਲੋਕ ਖੜੇ ਨੇ, ਪੰਜਾਬ ਦਾ ਪ੍ਰਸ਼ਾਸਨ ਖੜਾ ਹੈ, ਜਿਹਦੇ ਉੱਤੇ ਬੜੀ ਸਖਤੀ ਦੇ ਨਾਲ ਗੁਰਿੰਦਰ ਸਿੰਘ ਢਿੱਲੋਂ ਨੇ ਆਪਣੀ ਹਵਾ ਬਣਾ ਕੇ ਪੰਜਾਬ ਦੇ ਵਿੱਚ ਔਰ ਬਾਕੀ ਦੇ ਲੋਕਾਂ ਨੂੰ ਇਹ ਮੈਸੇਜ ਦਿੱਤਾ ਕਿ ਮੇਰੀ ਪਾਵਰ ਬਹੁਤ ਸਾਰੀ ਹੈ, ਪਰ ਨਹੀਂ, ਇਹ ਵੀ ਇੱਕ ਗਲਤ ਫਹਿਮੀ ਦੇ ਵਿੱਚ ਹੈ, ਕਿਉਂਕਿ ਜਿਹੜੇ ਸਰਸੇ ਵਾਲੇ ਸਾਧ ਨੂੰ ਚੱਕਿਆ ਸੀ ਉਹਦੀ ਪਾਵਰ ਇਹਨਾਂ ਨਾਲੋਂ ਚੌਗੁਣੀ ਸੀ। ਇਸ ਕਰਕੇ ਜਦੋਂ ਰੱਬ ਦੀ ਮਾਰ ਪੈਂਦੀ ਆ, ਇੱਕ ਪਾਸੇ ਲੋਕਾਂ ਨੂੰ ਸਿੱਧੇ ਰਾਹ ਪਾਉਣ ਦੀ ਗੱਲ ਕਰਦੇ ਨੇ, ਪਰ ਦੂਜੇ ਪਾਸੇ ਵੱਡੇ ਤਸਕਰਾਂ ਦਾ ਸਾਥ ਸ਼ਰੇਆਮ। ਕਹਿੰਦੇ ਜੀ ਜੇਕਰ ਮੇਰੀ ਰਿਸ਼ਤੇਦਾਰੀ ਹੈ, ਚਾਹੇ ਬੰਦਾ ਨਸ਼ੇ ਦਾ ਤਸਕਰ ਹੈ, ਮੈਂ ਤਾਂ ਉਸ ਨੂੰ ਮਿਲੂਗਾ। ਇਹ ਗੁਰਿੰਦਰ ਸਿੰਘ ਢਿੱਲੋਂ ਨੇ ਲੋਕ ਕਹ ਰਹੇ ਨੇ ਜੀ, ਕਹਿੰਦੇ ਸਾਬਤ ਕਰ ਦਿੱਤਾ ਹੈ। ਪਰ ਹੁਣ ਗੁਰਿੰਦਰ ਸਿੰਘ ਢਿੱਲੋਂ ਤੇ ਬਹੁਤ ਸਾਰੀਆਂ ਉਂਗਲਾਂ ਪੰਜਾਬ ਦੇ ਵਿੱਚ ਉੱਠ ਰਹੀਆਂ ਨੇ।
ਤੇ ਆਹ ਸੀ ਅੱਜ ਦੀ ਵੀਡੀਓ। ਜਿਵੇਂ ਕਿ ਤੁਸੀਂ ਵੇਖਿਆ ਕਿ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ bikram singh majithia ਨਾਲ ਮੁਲਾਕਾਤ ਕੀਤੀ। ਅੱਧਾ ਘੰਟਾ ਕਮਰੇ ਦੇ ਵਿੱਚ ਬਿਠਾ ਕੇ ਉਹਨਾਂ ਨੂੰ ਮੁਲਾਕਾਤ ਕਰਾਈ ਗਈ ਤੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੇ ਉੱਤੇ ਬਹੁਤ ਸਾਰੇ ਸਵਾਲ ਚੁੱਕੇ ਗਏ ਨੇ ਕਿ ਇੰਨੀ ਰੂਹਾਨੀ ਸ਼ਖਸੀਅਤ ਹੋਣ ਦੇ ਬਾਵਜੂਦ ਇੱਕ ਚਿੱਟੇ ਦੇ ਤਸਕਰ ਦੀ ਤੁਸੀਂ ਜਾ ਕੇ ਮੁਲਾਕਾਤ ਕਰਦੇ ਹੋ ਤੇ ਉਹਦੀ ਹੈਲਪ ਕਰਨ ਦੀ ਕੋਸ਼ਿਸ਼ ਕਰਦੇ ਹੋ, ਕਿਉਂਕਿ ਡੇਰਾ ਬਾਬਾ ਜੇ ਬਿਆਸ ਦੇ ਗੁਰਿੰਦਰ ਸਿੰਘ ਦਾ ਜਿਹੜਾ ਰਾਬਤਾ ਹੈ ਅਮਿਤ ਸ਼ਾਹ ਤੇ ਨਰਿੰਦਰ ਮੋਦੀ ਨਾਲ ਹੈ, ਜਿਨ੍ਹਾਂ ਦਾ ਤਾਲੁਕ ਬੀਜੇਪੀ ਨਾਲ ਹੈ। ਤੇ ਇਹਦੇ ਤੋਂ ਸਾਫ਼ ਵਾਜ਼ਿਹ ਹੁੰਦਾ ਹੈ ਕਿ bikram singh majithia ਕੋਸ਼ਿਸ਼ ਕਰ ਰਹੇ ਨੇ ਕਿ ਕਿਸੇ ਵੀ ਤਰ੍ਹਾਂ ਬੀਜੇਪੀ ਪਾਰਟੀ ਦੇ ਥਰੂ ਉਹ ਜੇਲ੍ਹੋਂ ਬਾਹਰ ਆ ਜਾਣ ਜਾਂ ਬੀਜੇਪੀ ਪਾਰਟੀ ਨੂੰ ਜੁਆਇਨ ਕਰ ਲੈਣ, ਤਾਂ ਕਿ ਨਰਿੰਦਰ ਮੋਦੀ ਅਦਾਲਤਾਂ ਦੇ ਉੱਤੇ ਪ੍ਰੈਸ਼ਰ ਬਣਾ ਸਕੇ ਤੇ ਬਾਬਾ ਗੁਰਿੰਦਰ ਢਿੱਲੋਂ ਵਰਗੇ ਲੋਕ ਉਹਨਾਂ ਦੀ ਮਦਦ ਕਰ ਰਹੇ ਨੇ। ਤੇ ਬਾਬਾ ਗੁਰਿੰਦਰ ਢਿੱਲੋਂ ਦੇ ਲੱਖਾਂ ਦੀ ਤਾਦਾਦ 'ਚ ਫਾਲੋਅਰ ਨੇ ਤੇ ਉਹਨਾਂ ਨੂੰ ਇਸ ਚੀਜ਼ ਦਾ ਖਿਆਲ ਕਰਨਾ ਚਾਹੀਦਾ ਹੈ ਕਿ ਲੋਕ bikram singh majithia ਨੂੰ ਨਫ਼ਰਤ ਕਰਦੇ ਨੇ ਤੇ ਇਸ ਤਰ੍ਹਾਂ ਦੀ ਮੁਲਾਕਾਤ ਜਿਹੜੀ ਹੈ ਬਹੁਤ ਸਾਰੇ ਸਵਾਲ ਜਿਹੜੀ ਹੈ ਚੁੱਕਦੀ ਹੈ।
ਤੇ ਇਸ ਮਾਮਲੇ ਦੇ ਬਾਰੇ ਤੁਹਾਡਾ ਕੀ ਖਿਆਲ ਹੈ? ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਕਿਉਂ ਮੁਲਾਕਾਤ ਕੀਤੀ bikram singh majithia ਨਾਲ? ਕੀ bikram singh majithia ਹੁਣ ਜੇਲ੍ਹੋਂ ਬਾਹਰ ਆ ਜਾਣਗੇ ਜਾਂ ਮਾਮਲਾ ਕੋਈ ਹੋਰ ਹੈ? ਕਿਉਂਕਿ bikram singh majithia ਨੇ ਲੱਖਾਂ ਮਾਵਾਂ ਦੀਆਂ ਰੰਗਲੀਆਂ ਚੁੰਨੀਆਂ ਨੂੰ ਚਿੱਟਾ ਕੀਤਾ, ਲੱਖਾਂ ਮਾਵਾਂ ਦੇ ਘਰਾਂ ਨੂੰ ਉਜਾੜਿਆ ਤੇ ਉਹ ਮਾਵਾਂ ਅੱਜ ਵੀ ਆਪਣੇ ਬੱਚਿਆਂ ਨੂੰ ਯਾਦ ਕਰਕੇ ਰੋਂਦੀਆਂ ਨੇ। ਤੇ ਪੰਜਾਬ ਦੇ ਲੋਕਾਂ ਦਾ ਕਹਿਣਾ ਹੈ bikram singh majithia ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ, ਇਹਨੂੰ ਫਾਹੇ ਲਾਉਣਾ ਚਾਹੀਦਾ ਜਾਂ ਇਹਨੂੰ ਪੂਰੀ ਜ਼ਿੰਦਗੀ ਵਾਸਤੇ ਜੇਲ੍ਹ ਦੇ ਵਿੱਚ ਪਾ ਦੇਣਾ ਚਾਹੀਦਾ। ਡਿਬਰੂਗੜ੍ਹ ਦੀ ਜੇਲ੍ਹ ਵਿੱਚ ਪਾਓ ਜਾਂ ਕਾਲੇ ਪਾਣੀ ਦੀ ਜੇਲ੍ਹ 'ਚ ਪਾਓ, ਇਹਨੂੰ ਪੰਜਾਬ ਤੋਂ ਦੂਰ ਸੁੱਟੋ ਤੇ ਸਖਤ ਤੋਂ ਸਖਤ ਜਿਹੜੀ ਸਜ਼ਾ ਹੈ ਉਹ ਦਿੱਤੀ ਜਾਣੀ ਚਾਹੀਦੀ ਹੈ। ਤੁਸੀਂ ਕੀ ਸੋਚਦੇ ਹੋ ਬਾਬਾ ਗੁਰਿੰਦਰ ਸਿੰਘ ਦੀ ਮੁਲਾਕਾਤ ਵਾਲਾ ਜਿਹੜਾ ਮਾਮਲਾ ਹੈ ਤੇ bikram singh majithia ਕੀ ਜੇਲ੍ਹੋਂ ਬਾਹਰ ਆ ਸਕਦਾ ਹੈ ਜਾਂ ਬਾਬਾ ਗੁਰਿੰਦਰ ਸਿੰਘ ਨੇ ਉਹਨਾਂ ਨਾਲ ਇੱਕ ਤਾਲੁਕ ਦੀ ਬੇਸ ਤੇ ਮੁਲਾਕਾਤ ਕੀਤੀ? ਆਪਣੀ ਰਾਏ ਤੋਂ ਕਮੈਂਟ 'ਚ ਆਗਾਹ ਕਰੋ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ। ਮਿਲਦੇ ਹਾਂ ਨੈਕਸਟ ਵੀਡੀਓ। ਗੁੱਡ ਬਾਏ, ਅੱਲਾ ਹਾਫਿਜ਼।